ਗਉੜੀ ਕਬੀਰ ਜੀ। ਬੇਦ ਕੀ ਪੁੱਤਰੀ ਸਿਮਰਤੀ ਭਾਈ, ਸੰਕਲ ਜੇਵੜੀ ਲੈ ਹੈ ਆਈ।
ਆ ਦੇਖੋ,
ਆਪਨ ਨਗਰ ਆਪ ਤੇ ਬਾਂਧਿਆ, ਮੋਹ ਕੈ ਫਾਂਦ ਕਾਲ ਸਰ ਸਾਧਿਆ। ਰਹਾਉ। ਕਟੀ ਨਾ ਕਟੈ ਤੂਟ ਨਹਿ ਜਾਈ, ਸਾ ਸਾਪਣੀ ਹੋਏ ਜਗ ਕੋ ਖਾਈ। ਹਮ ਦੇਖਤ ਜਿਨ ਸਭ ਜਗ ਲੂਟਿਆ, ਕਹੋ ਕਬੀਰ ਮੈਂ ਰਾਮ ਕਹਿ ਛੂਟਿਆ। ਵੇਦ ਕੀ ਪੁੱਤਰੀ ਸਿਮਰਤੀ ਭਾਈ।
ਆ ਜਿਹੜੀ ਤੁਹਾਡੀ ਸਿਮਰਤੀ ਹੈ ਨਾ ਭਾਈ, ਰਿਸ਼ੀ ਮੁਨੀਆਂ ਨੇ ਬਣਾਈ ਹੈ ਸਿਮਰਤੀ, ਮਨੂ ਨੇ। ਇਹ ਵੇਦ ਕੀ ਪੁੱਤਰੀ ਹੈ। ਵੇਦ ਸੀ ਪਹਿਲਾਂ, ਵੇਦ ਵਿੱਚ ਤਿੰਨ ਲੋਕ ਦਾ ਗਿਆਨ ਹੈ। ਸਿੱਖਾਂ ਨੂੰ ਬੜੀ ਅਲਰਜੀ ਹੈ, ਵਿਦਵਾਨਾਂ ਨੂੰ ਵੇਦ ਤੇ। ਜੇ ਇਹਨਾਂ ਨੂੰ ਅਸਲ ਚ ਅਕਲ ਤੇ ਅਲਰਜੀ ਹੈ। ਜਿਹਨੂੰ ਵੇਦ ਤੇ ਅਲਰਜੀ ਹੈ, ਉਹਨੂੰ ਅਕਲ ਤੇ ਵੀ ਅਲਰਜੀ ਹੈ, ਗਿਆਨ ਤੇ ਵੀ ਅਲਰਜੀ ਹੈ। ਨਾ ਉਹਨਾਂ ਕੋਲ ਅਕਲ ਹੈ ਨਾ ਗਿਆਨ। ਜੇ ਅਕਲ ਹੈ ਤਾਂ ਅਰਥਾ ਕੇ ਦਿਖਾ ਦੇਣ ਬਾਣੀ ਨੂੰ। ਜੇ ਅਸੀਂ ਗਲਤ ਕਹਿੰਦੇ ਬਾਣੀ ਅਰਥਾ ਦੇਣ ਫਿਰ। ਅਸਲ 'ਚ ਇਹਨਾਂ ਸਿੱਖਾਂ ਨੂੰ ਅਕਲ ਤੇ ਹੀ ਅਲਰਜੀ ਹੈ। ਵੇਦ ਵਿੱਚ ਤਾਂ ਬ੍ਰਹਮ ਗਿਆਨ ਹੈ। ਗੁਰਬਾਣੀ ਤੋਂ ਵੀ ਅਲਰਜੀ ਹੈ ਇਹਨਾਂ ਨੂੰ। ਇਹਨਾਂ ਨੂੰ ਤਾਂ ਇਤਿਹਾਸ ਤੇ ਅਲਰਜੀ ਨਹੀਂ ਹੈ। ਅਸਲ 'ਚ ਵਿਦਵਾਨਾਂ ਨੂੰ ਇਤਿਹਾਸ ਤੇ ਚੰਗਾ ਲੱਗਦਾ, ਗੁਰਬਾਣੀ ਤੋਂ ਵੀ ਅਲਰਜੀ ਹੈ ਇਹਨਾਂ ਨੂੰ। ਵੇਦ ਤੋਂ ਅਲਰਜੀ ਤਾਂ ਹੈ ਕਿ ਗੁਰਬਾਣੀ ਦੀ ਸਮਝ ਕੋਈ ਨਹੀਂ, ਗੁਰਬਾਣੀ ਤੋਂ ਹੀ ਅਲਰਜੀ ਹੈ। ਆਹ ਸ਼ਬਦ ਕਬੀਰ ਦਾ ਪੰਚਮ ਪਾਤਸ਼ਾਹ ਨੇ ਕਿਉਂ ਰੱਖਿਆ ਹੈ ਵਿੱਚ? ਉਹਦਾ ਕਹਿੰਦਾ ਵੇਦ ਕੀ ਪੁੱਤਰੀ ਸਿਮਰਤੀ ਭਾਈ। ਦੱਸੋ ਇਹਦਾ ਅਰਥ ਕੀ ਕਰੋਗੇ? ਵੇਦ ਦੇ ਵਿੱਚੋਂ ਸਿਮਰਤੀ ਪੈਦਾ ਕਰ ਲਈ ਤੁਸੀਂ, ਔਰ ਉਹ ਵੇਦ ਕੀ ਸੀ? ਵੇਦ ਤਾਂ ਬੰਧਨ ਕੱਟਣ ਵਾਲੀ ਚੀਜ਼ ਦਾ ਨਾਮ ਸੀ ਨਾ। ਜਿਹੜੀ ਤੁਸੀਂ ਸਿਮਰਤੀ ਪੈਦਾ ਕਰ ਲਈ, ਇਹ ਸੰਗਲ ਜੇਵੜੀ ਲੈ ਕੇ ਆਈ ਹੈ।
ਸੰਕਲ ਜੇਵੜੀ ਲੈ ਹੈ ਆਈ।
ਸੰਕਲ ਜੇਵੜੀ ਤੁਹਾਨੂੰ ਇਸ ਤਰੀਕੇ ਨਾਲ ਮਾਇਆ ਨਾਲ ਪੱਕਾ ਕਰਕੇ ਹੋਰ ਬੰਨੂ। ਪਹਿਲੇ ਬੰਨੇ ਤਾਂ ਪਹਿਲਾਂ ਹੀ ਹੋਏ ਹੋ ਤੁਸੀਂ, ਬੰਨੇ ਤਾਂ ਪਹਿਲਾਂ ਹੀ ਹੋਏ ਹੋ। ਇੱਕ ਤਾਂ ਬੰਨਿਆ ਤਾਂ ਕੱਚੇ ਧਾਗੇ ਨਾਲ, ਇੱਕ ਬੰਨਤਾ ਸੰਗਲ ਨਾਲ, ਮਜ਼ਬੂਤ ਕਰਕੇ ਬੰਨਤਾ, ਕਰਮ ਕਾਂਡ 'ਚ ਮਜ਼ਬੂਤ ਕਰਕੇ ਫਸਾਤਾ, ਆਦਮੀ ਨੂੰ ਗੁਰੂ ਰੱਬ ਬਣਾ ਬਣਾਤਾ, ਆਦਮੀ ਨੂੰ ਗੁਰੂ ਬਣਾਤਾ। ਜਿਵੇਂ ਸਾਡੇ ਵੀ ਆਦਮੀ ਨੂੰ ਗੁਰੂ ਮੰਨੀ ਬੈਠੇ ਨੇ, ਆਦਮੀ ਨੂੰ ਗੁਰੂ ਬਣਾਤਾ, ਪੈਦਾ ਕਰਨ ਵਾਲਾ, ਮਾਰਨ ਵਾਲਾ ਆਦਮੀ ਨੂੰ ਬਣਾਤਾ, ਪਰਵਰਿਸ਼ ਕਰਨ ਵਾਲਾ ਆਦਮੀ ਨੂੰ ਬਣਾਤਾ। ਪੈਦਾ ਕਰਨ ਵਾਲਾ ਔਰ ਮਾਰਨ ਵਾਲਾ ਤਾਂ ਅਸੀਂ ਨਹੀਂ ਮੰਨਦੇ, ਪਰਵਰਿਸ਼ ਅਸੀਂ ਵੀ ਗੁਰੂ ਨੂੰ ਕਹਿੰਦੇ ਕਰਦਾ। ਪਰਵਰਿਸ਼ ਗੁਰਦੁਆਰੇ ਗੁਰੂ ਤੇ ਹੀ ਮੰਗਦੇ ਹਾਂ ਅਸੀਂ। ਕਈ ਵਾਰ ਅਰਦਾਸਾਂ ਔਲਾਦ ਦੀਆਂ ਵੀ ਕਰਦੇ ਹਾਂ, ਪੈਦਾ ਕਰਨ ਵਾਲਾ ਵੀ ਮੰਨ ਲੈਂਦੇ ਹਾਂ, ਬਚਾਉਣ ਵਾਲਾ ਵੀ ਚਲੋ ਸਿਫਾਰਸ਼ ਕਰ ਦੂਗਾ ਤਾਂ ਮੰਨ ਲੈਂਦੇ ਹਾਂ।
ਕਿਸੇ ਨਾ ਕਿਸੇ ਤਰੀਕੇ ਨਾਲ ਹਿੰਦੂ ਮਤ ਸਾਰੀ ਮੰਨ ਲਈ ਅਸੀਂ, ਜਿਹੜੀ ਨਹੀਂ ਮੰਨਣੀ ਸੀ ਸਭ ਕੁਝ ਮੰਨ ਲਿਆ। ਕੋਈ ਸੰਤ ਜੋ ਸਾਧ ਜੋ ਰਹੇ ਨੇ ਗੁਰਦੁਆਰਿਆਂ 'ਚ, ਫਿਰ ਸਿੱਖ ਸਾਰਾ ਕੋਈ ਵੀ ਨਹੀਂ ਸੀ, ਸਿੱਖ ਤਾਂ ਖਤਮ ਕਰਦੇ ਤੇ ਇਹ ਤਾਂ ਸਭ ਹਿੰਦੂ ਹੀ ਸੀ। ਸਿੱਖੀ ਤਾਂ ਦੁਬਾਰਾ ਪੈਦਾ ਹੋਊਗੀ ਹੁਣ। ਸਿੱਖ ਤਾਂ ਅੱਸੀ ਰੁਪਈਏ ਮੁੱਲ ਸੀ ਸਿੱਖ ਦੇ ਸਿਰ ਦਾ, ਸਿੱਖੀ ਤਾਂ ਉਦੋਂ ਖਤਮ ਹੋ ਗਈ ਸੀ। ਇਹ ਤਾਂ ਦੁਬਾਰਾ ਸਿੱਖਿਆ ਹੁਣ ਦੇ ਕੇ ਦੁਬਾਰਾ ਸਿੱਖਿਆ ਲੈਣੀ ਪਊਗੀ ਗੁਰਬਾਣੀ ਤੋਂ, ਦੁਬਾਰਾ ਸਮਝ ਆਊਗੀ ਸਿੱਖੀ ਕੀ ਹੈ। ਪਹਿਲਾਂ ਨਹੀਂ ਕਿਸੇ ਨੂੰ ਸਮਝ ਸੀਗੀ, ਜੇ ਸਮਝ ਹੁੰਦੀ ਰਹਿਤ ਮਰਿਆਦਾ ਨਹੀਂ ਸੀ ਬਣਦੀ। ਇਹ ਜੋ ਕੁਝ ਹੋ ਰਿਹਾ ਗੁਰਦੁਆਰੇ 'ਚ ਹੁੰਦਾ ਹੀ ਨਹੀਂ ਸੀ, ਇਹ ਸ਼ੁਰੂ ਨਹੀਂ ਸੀ ਹੋ ਸਕਦਾ। ਆ ਜਿਹੜਾ ਰੌਲਾ ਪਾਉਂਦੇ, ਰੌਲਾ ਕਦ ਤੋਂ ਖਰਾਬ ਹੋਇਆ? ਦੇਖੋ ਪਿੱਛੇ ਨੂੰ ਮੁੜ ਕੇ ਖਰਾਬ ਕਦ ਤੋਂ ਹੋਇਆ, ਕਦੋਂ ਤੋਂ ਖਰਾਬ ਹੋਇਆ ਸਭ ਕੁਝ। ਪਹਿਲਾਂ ਕੀ ਸੀ, ਹੁਣ ਕੀ ਹੈ, ਸ਼ੁਰੂ 'ਚ ਕੀ ਸੀ, ਗੁਰਬਾਣੀ ਕੀ ਕਹਿੰਦੀ ਹੈ, ਗੁਰਬਾਣੀ ਤੋਂ ਹੀ ਪਤਾ ਲੱਗੂ ਨਾ ਪਹਿਲਾਂ ਕੀ ਸੀ, ਹੁਣ ਕਦੋਂ ਪਤਾ ਲੱਗੂ? ਇਤਿਹਾਸ ਤੋਂ ਨਹੀਂ ਪਤਾ ਲੱਗਦਾ ਹੁੰਦਾ, ਇਤਿਹਾਸ ਤਾਂ ਕੋਈ ਕੁਝ ਲਿਖ ਦਿੰਦਾ, ਕੋਈ ਕੁਝ ਲਿਖ ਦਿੰਦਾ। ਸਾਡੇ ਕੋਲ ਗੁਰਬਾਣੀ ਇੱਕ ਐਸੀ ਚੀਜ਼ ਹੈ ਜੋ ਬਿਲਕੁਲ ਜੀ ਚ ਬਦਲਾਅ ਨਹੀਂ ਹੈ ਕੋਈ। ਇਤਿਹਾਸ ਤਾਂ ਦੋਹਾਂ ਧੜਿਆਂ ਦਾ ਲਿਖਿਆ ਹੋਇਆ, ਧੜੇਬੰਦੀ ਦਾ ਲਿਖਿਆ ਹੋਇਆ। ਗੱਲ ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਨੇ ਵੀ ਬਹੁਤ ਕੁਝ ਲਿਖਾਇਆ ਹੋਇਆ। ਲਿਖਾਉਂਦੇ ਇਤਿਹਾਸ ਲਿਖਣਾ ਸੁਖਾਲਾ ਹੈ। ਹੂੰ ਵੇਦ ਕੀ ਪੁੱਤਰੀ ਸਿਮਰਤੀ ਸਾਂਕਲ ਜੇਵੜੀ ਲੈ ਹੈ।
ਭਾਈ ਸੰਕਲ ਜੇਵੜੀ ਲੈ ਆਈ।
ਤਾਂ ਤੁਸੀਂ ਆਪਣੇ ਆਪ ਸੰਗਲ ਰੱਸੇ ਪੈੜੇ ਬਣਾ ਲਏ ਜੀਵਾਂ ਨੂੰ ਬੰਨਣ ਦੇ। ਇਹ ਫਾਂਸਣ ਕੀ ਵਿਧੀ ਬਣਾਤੀ, ਛੁੱਟਣ ਕੀ ਵਿਧੀ ਹੈ ਵੇਦ ਵਿੱਚ। ਵੇਦ ਵਿੱਚ ਸੀ ਛੁੱਟਣ ਦੀ ਸੰਸਾਰ ਚੋਂ ਵਿਧੀ, ਤੁਸੀਂ ਸਿਮਰਤੀ ਲੈ ਕੇ ਫਾਂਸਣ ਕੀ ਵਿਧੀ ਬਣਾਤਾ ਇਹਨੂੰ। ਗੱਲ ਇਹ ਹੈ ਸਿਰਫ ਛੁੱਟਣ ਕੀ ਵਿਧੀ ਨੂੰ ਫਾਂਸਣ ਕੀ ਵਿਧੀ ਸਿੱਖਾਂ ਨੇ ਵੀ ਬਣਾਤਾ। ਹੁਣ ਛੁੱਟਣ ਕੀ ਵਿਧੀ ਹੈ, ਇਹਦਾ ਪ੍ਰਚਾਰ ਨਹੀਂ ਹੈ, ਫਾਂਸਣ ਕੀ ਵਿਧੀ ਦਾ ਪ੍ਰਚਾਰ ਹੈ। ਸਿਮਰਤੀ ਦੇ ਨਾਲ ਹੀ ਅਸੀਂ ਚੱਲਦੇ ਹਾਂ, ਵਿਚਾਰ ਕੇ ਦੇਖ ਲੈਣ, ਸਿਮਰਤੀ ਤੋਂ ਕੁਝ ਵੀ ਫਰਕ ਨਹੀਂ ਹੈ ਸਾਡੇ। ਇੰਨਾ ਹੀ ਫਰਕ ਹੈ, ਅਸੀਂ ਚਾਰ ਵਰਣ ਨੂੰ ਨਹੀਂ ਮੰਨਦੇ। ਸਿਮਰਤੀ ਚਾਰ ਵਰਣ ਨੇ, ਇੱਥੇ ਵਿਰੋਧ ਕੀਤਾ ਨਾ, ਕੱਲੀ ਗੱਲ ਇਹਦੇ ਨਾਲ ਨਹੀਂ ਗੱਲ ਬਣਦੀ। ਚਾਰ ਵਰਣ ਨੂੰ ਬਟਾਏ ਤੇ ਕੱਲੇ ਇਹੀ ਨਹੀਂ ਗੱਲ ਹੈਗੀ, ਗੱਲ ਵਿਧੀ ਬਦਲੀ ਹੋਈ ਹੈ ਸਾਰੀ। ਛੁੱਟਣ ਕੀ ਤੋਂ ਫਾਂਸਣ ਕੀ ਵਿਧੀ ਬਣਾਇਆ ਹੈ। ਆ ਜਿਹੜੇ ਸ਼ਬਦ ਲਿਖ ਕੇ ਦਿੰਦੇ ਨੇ ਸੰਤ, ਇਹ ਕੀ ਹੈ? ਇਹ ਸਿਮਰਤੀ ਦਾ ਅਸਰ ਹੈ, ਇਹ ਸ਼ਾਸਤਰਾਂ ਦਾ ਅਸਰ ਹੈ। ਗੁਰਬਾਣੀ 'ਚ ਫਰਕ ਪਾਉਣਾ ਵੀ ਇਹ ਬਾਣੀ ਦਾ ਅਸਰ ਹੈ, ਇਹਦਾ ਅਸਰ, ਇਹ ਜੜੀਆਂ ਬੂਟੀਆਂ ਨੇ, ਇਹ ਸ਼ਬਦ ਜੜੀਆਂ ਬੂਟੀਆਂ ਨੇ, ਵੀ ਇਹ ਜੜੀ ਬੂਟੀ ਦਾ ਅਸਰ ਹੈ, ਇਹਦਾ ਅਸਰ ਹੈ। ਤੂੰ ਇਹਨਾਂ ਨੂੰ ਜੜੀਆਂ ਬੂਟੀਆਂ ਬਣਾ ਦਿੱਤਾ। ਗੁਰਬਾਣੀ ਇੱਕੋ ਹੀ ਹੈ, ਇਹ 'ਚ ਨਹੀਂ ਫਰਕ ਹੈ। ਜਿਹੜੇ ਫਰਕ ਪਾਉਣ ਵਾਲੇ ਨੇ ਉਹ ਅਪਰਾਧੀ ਨੇ। ਇਹ ਸ਼ਬਦ ਦਾ ਅਸਰ ਹੈ, ਇਹਦਾ ਅਸਰ ਹੈ, ਜੜੀਆਂ ਬੂਟੀਆਂ ਬਣਾਤਾ। ਫਿਰ ਤੁਸੀਂ ਮਾਇਆ ਹੈ ਜੜੀਆਂ ਬੂਟੀਆਂ ਤਾਂ, ਉਹ ਬ੍ਰਹਮ ਗਿਆਨ ਨੂੰ ਮਾਇਆ ਬਣਾ ਕੇ ਰੱਖਦਾ। ਉਹ ਜੜੀਆਂ ਬੂਟੀਆਂ ਨੇ ਇਹ, ਵੀ ਇਹਦੇ ਨਾਲ ਬਿਮਾਰੀ ਠੀਕ ਹੋਊ, ਇਹਦੇ ਨਾਲ ਠੀਕ ਹੋਊ।
ਸਵੇਰ ਨੂੰ ਆ ਕਰੋ, ਸ਼ਾਮ ਨੂੰ ਆ ਕਰੋ।
ਹੂੰ
ਆਪਨ ਨਗਰ ਆਪ ਤੇ ਬਾਂਧਿਆ।
ਆਪਣਾ ਨਗਰ ਆਪ ਤੇ ਬੰਧਿਆ, ਆਪਣਾ ਹਿਰਦਾ ਸੀ ਜਿਹੜਾ ਨਗਰ, ਆਪਣੇ ਆਪ ਹੀ ਮਾਇਆ ਨਾਲ ਬੰਨ ਲਿਆ। ਉਹ ਖੋਲਣਾ ਸੀ ਇੱਥੋਂ ਤਾਂ ਰੱਸਾ ਬੰਨਿਆ, ਬੰਨਿਆ ਤਾਂ ਪਹਿਲਾਂ ਹੀ ਹੋਇਆ ਸੀ, ਇਹ ਬੰਨਿਆ ਤਾਂ ਪਹਿਲਾਂ ਹੀ ਹੋਇਆ ਸੀ, ਤੁਸੀਂ ਮਜ਼ਬੂਤ ਕਰਕੇ ਬੰਨ ਲਿਆ।
ਮੋਹ ਕੈ ਫਾਂਦ ਕਾਲ ਸਰ ਸਾਧਿਆ।
ਬੰਨਿਆ ਕਾਹਦੇ ਨਾਲ? ਮੋਹ ਦੇ ਨਾਲ ਬੰਨ ਲਿਆ,
ਮੋਹ ਕੈ ਫਾਂਦ ਕਾਲ ਸਰ ਸਾਧਿਆ,
ਮੋਹ ਦੇ ਨਾਲ ਬੰਨ ਲਿਆ। ਉਹ ਚੀਜ਼ ਦੇ ਮੋਹ ਨਾਲ ਬੰਨ ਲਿਆ ਜਿਹਦੇ ਸਿਰ ਤੇ ਕਾਲ ਤੀਰ ਸੰਨੀ ਖੜਾ ਆ ਸਰੀਰ।
ਕਾਲ ਸਰ ਸਾਧਿਆ।
ਕਾਲ ਨੇ ਇਹਦੇ ਤੇ ਤੀਰ ਸੰਨਿਆ ਹੋਇਆ, ਉਹਦੇ ਨਾਲ ਤੁਸੀਂ ਬੰਨਿਆ ਆਪਣੇ ਆਪ ਨੂੰ ਸਰੀਰ ਨੂੰ। ਸਰ ਕਹਿੰਦੇ ਨੇ ਤੀਰ ਨੂੰ, ਕਾਲ ਦੇ ਜਿਹੜੀ ਮਾਰ ਹੇਠ ਹੈ ਨਾ, ਤੀਰ ਦੀ ਮਾਰ ਹੇਠ, ਜਿਹਦੇ ਤੇ ਕਾਲ ਤੀਰ ਸੰਨੀ ਖੜਾ, ਉਹਦੇ ਨਾਲ ਤੁਸੀਂ ਬੰਨ ਲਿਆ ਆਪਣੇ ਆਪ ਨੂੰ ਸਰੀਰ ਨਾਲ। ਬੜੇ ਅਕਲਮੰਦਾਂ ਨੇ, ਸਿਆਣਿਆਂ ਨੇ। ਕਿਹੜਾ ਸਿੱਖ ਹੈ ਜਿਹੜਾ ਇੱਥੋਂ ਬਚਿਆ ਹੈ, ਸਰੀਰ ਤੋਂ ਉੱਪਰ ਉੱਠਿਆ ਹੈ? ਸਰੀਰ ਤੋਂ ਉੱਪਰ ਉੱਠ ਜੂ, ਮਾਇਆ ਤੋਂ ਉੱਪਰ ਉੱਠ ਜੂਗਾ। ਜਿਹਨੂੰ ਸਰੀਰ ਨਹੀਂ ਚਾਹੀਦਾ ਉਹਨੇ ਰਾਜ ਤੇ ਕੀ ਲੈਣਾ? ਰਾਜ ਕਰੇਗਾ ਖਾਲਸਾ, ਉਹਨੇ ਜਥੇਬੰਦੀ ਤੇ ਕੀ ਲੈਣਾ? ਜਥੇਬੰਦੀ ਤੇ ਕੀ ਲੈਣਾ? ਇਹ ਸਭ ਇੱਥੇ ਰਹਿਣ ਵਾਲਿਆਂ ਦੀਆਂ ਗੱਲਾਂ ਨੇ, ਜਿਹਨੇ ਇੱਥੇ ਰਾਜ ਕਰਨਾ, ਹੋਂਦ ਇੱਥੇ ਬਣਾ ਕੇ ਰੱਖਣੀ ਹੈ। ਉਹਦੀ ਜੀ ਹੋਂਦ ਮਿਟ ਜਾਂਦੀ ਹੈ ਕਿਤੇ ਸੰਸਾਰ 'ਚ, ਤੁਸੀਂ ਸੰਸਾਰ 'ਚ ਰਹਿਣਾ, ਉਹ ਸੰਸਾਰ 'ਚ ਉਹਦਾ ਹੋਂਦ ਮਿਟਾਉਣੀ ਹੈ ਸਿੱਖ ਨੇ ਆਪਣੀ। ਤੁਸੀਂ ਕਹਿੰਦੇ ਸਾਡੀ ਹੋਂਦ ਸੰਸਾਰ ਰਹਿਣੀ ਚਾਹੀਦੀ ਹੈ। ਇਹ ਸਿਮਰਤੀ ਦਾ ਅਸਰ ਹੈ, ਇਹੀ ਤਾਂ ਸਿਮਰਤੀ ਦਾ ਅਸਰ ਹੈ, ਪੰਡਤ ਦਾ ਅਸਰ ਹੈ। ਹੋਰ ਪੰਡਤ ਦਾ ਅਸਰ ਕੀ ਹੈ? ਜਿਹਨੇ ਆਪਣੀ ਹੋਂਦ ਇੱਥੋਂ ਖਤਮ ਕਰਕੇ ਆਪਣੇ ਘਰ ਜਾਣਾ। ਤੁਸੀਂ ਕਹਿੰਦੇ ਅਸੀਂ ਹੋਂਦ ਨਹੀਂ ਮਿਟਣ ਦੇਣੀ, ਨਰਕ 'ਚ ਰਹੋ ਫਿਰ। ਕੋਈ ਜੇਲ੍ਹ 'ਚੋਂ ਆਪਣ ਚਾਹੁੰਦਾ ਹੁੰਦਾ ਵੀ ਜੇਲ੍ਹ 'ਚ ਮੈਂ ਰਹਾਂ। ਜੇਲ੍ਹ 'ਚੋਂ ਤਾਂ ਐਂ ਕਹਿੰਦਾ ਵੀ ਕਿਸੇ ਨੂੰ ਪਤਾ ਵੀ ਨਾ ਹੋਵੇ ਵੀ ਮੈਂ ਚਾਰ ਦਿਨ ਕੈਦ ਕੱਟੀ ਹੈ। ਜੇ ਕਿਸੇ ਨੂੰ ਪਤਾ ਲੱਗੇ ਬਦਨਾਮੀ ਹੈ। ਜੇਲ੍ਹ ਜਾਣਾ ਤਾਂ ਬਦਨਾਮੀ ਹੈ। ਤੁਸੀਂ ਕਹਿੰਦੇ ਰਹਿਣਾ ਜੇਲ੍ਹ 'ਚ, ਕਮਰਾ ਹੀ ਅਸੀਂ ਆਪਣਾ ਨਵਾਂ ਬਣਾ ਕੇ ਰਿਜ਼ਰਵੇ ਰੱਖਣਾ। ਗੁਰਬਾਣੀ ਦਾ ਇਹਨਾਂ ਨੂੰ ਕੌਣ ਮੰਨ ਲੂ ਵੀ ਗੁਰਬਾਣੀ ਦਾ ਗਿਆਨ ਹੈ ਇਹਨਾਂ ਨੂੰ? ਕੌਣ ਮੰਨ ਲੂ ਵੀ ਇਹਨਾਂ ਨੇ ਗੁਰਬਾਣੀ ਸੁਣੀ ਹੈ ਕਦੇ? ਕੌਣ ਮੰਨ ਲੂ ਕੋਈ ਗੁਰਬਾਣੀ ਸਮਝੀ ਹੈ? ਕੌਣ ਜੇ ਨਹੀਂ ਸਮਝੀ ਸੁਣੀ ਗੁਰਬਾਣੀ ਤਾਂ ਫਿਰ ਇਹਨਾਂ ਨੂੰ ਕੌਣ ਮੰਨ ਲੂ ਫਿਰ ਇਹ ਸਿੱਖ ਨੇ? ਇਹ ਬੰਦੇ ਰਹਿਣ ਜੋ ਮਰਜੀ, ਮੰਨੂ ਕੌਣ ਵੀ ਇਹ ਸਿੱਖ ਨੇ? ਇਹ ਜਵਾਕਾਂ ਨੇ ਨਹੀਂ ਮੰਨਣਾ ਜਿਹੜੇ ਛੋਟੇ ਨੇ ਵੀ ਤੁਸੀਂ ਸਿੱਖ ਹੋ, ਇਹਨਾਂ ਨੇ ਨਹੀਂ ਮੰਨਣਾ ਵੀ ਤੁਸੀਂ ਸਿੱਖ ਹੋ।
ਆਪੇ ਆਏ ਛੋਟੇ ਛੋਟੇ ਜਿਹੜੇ ਜਿਹੜੇ ਸਿੱਖੀ ਤੋਂ ਬਾਗੀ ਹੋਏ ਨੇ, ਇਹਨਾਂ ਨੇ ਨਹੀਂ ਮੰਨਣਾ ਵੀ ਤੁਸੀਂ। ਇਹ ਕਹਿੰਦੇ ਅਸੀਂ ਸਿੱਖ ਤਾਂ ਨਹੀਂ ਸੀ, ਤੁਸੀਂ ਸਿੱਖ ਨਹੀਂ ਸੀ, ਤੁਹਾਡੇ ਵਰਗੇ ਅਸਲ 'ਚ ਸਿੱਖ ਬਣ ਜਾਣਗੇ ਸਾਰੇ, ਪਰ ਜਿਹੇ ਜਿਹੇ ਅਸੀਂ ਸਿੱਖਾਂ ਇਹੋ ਜਿਹਾ ਬਣਨਾ ਨਹੀਂ ਚਾਹੁੰਦਾ ਕੋਈ। ਗੱਲ ਆ ਹੈ, ਮੌਜੂਦਾ ਸਿੱਖਾਂ ਨਾਲ ਨਫ਼ਰਤ ਹੈ ਬੱਚਿਆਂ ਨੂੰ। ਬੱਚਿਆਂ ਦਾ ਮਨ ਜਿਹੜਾ ਹੁੰਦਾ ਨਿਰਮਲ ਹੁੰਦਾ, ਉਹਨਾਂ ਨੂੰ ਸਾਡੇ ਸਿੱਖੀ ਦੀਂਹਦੀ ਹੋਈ ਨਹੀਂ, ਸਿੱਖੀ ਵਾਲਾ ਲੱਛਣ ਹੀ ਨਹੀਂ ਸਾਡੇ 'ਚ ਕੋਈ। ਇਹੋ ਜਿਹੇ ਸਿੱਖੋਂ ਬਣਨਾ ਨਹੀਂ ਚਾਹੁੰਦੇ। ਸਾਡੇ ਵਾਲੀ ਸਿੱਖੀ ਦੇ ਖਿਲਾਫ ਬਗਾਵਤ ਹੈ, ਗੁਰੂ ਨਾਲ ਕਿਸੇ ਦਾ ਕੋਈ ਰੋਸਾ ਨਹੀਂ ਹੈ। ਉਹਦਾ ਅਸੀਂ ਗੱਲ ਨਹੀਂ ਦੱਸੀ ਇਹਨਾਂ ਨੂੰ, ਗੁਰਬਾਣੀ ਵਾਲੀ ਤਾਂ ਗੱਲੇ ਦੱਸੀ ਨਹੀਂ ਹੈ। ਜਿਹਨੂੰ ਪਤਾ ਲੱਗਦਾ ਉਹ ਕਹਿੰਦਾ ਜੀ ਹੁਣ ਅੰਮ੍ਰਿਤ ਛਕਣਾ, ਹੁਣ ਕੇਸ ਵੀ ਰੱਖ ਲੈਣੇ ਨੇ। ਇਹ ਤਾਂ ਗੱਲ ਦਾ ਹੀ ਪਤਾ ਨਹੀਂ ਸੀ, ਇਹ ਤਾਂ ਗੱਲ ਹੀ ਹੋਰ ਹੈ, ਗੱਲ ਹੈ ਹੀ ਹੋਰ। ਤੁਸੀਂ ਹੋਰ ਦੀ ਹੋਰ ਦੱਸੀ ਹੈ ਜੇ ਗੱਲ, ਅਪਰਾਧੀ ਕੌਣ ਹੈ? ਗੁਰੂ ਦੀ ਗੱਲ ਹੋਰ ਹੈ, ਤੁਸੀਂ ਹੋਰ ਦੱਸੀ ਹੈ ਜੇ, ਔਰ ਦੱਸ ਵੀ ਹੋਰ ਰਹੇ ਹੋ, ਅਪਰਾਧੀ ਕੌਣ ਹੈ? ਬਦਲ ਕੇ ਗੱਲ ਦੱਸਣਾ ਦੁਸ਼ਮਣ ਦਾ ਕੰਮ ਹੁੰਦਾ। ਹਿੰਦੂ ਦੱਸਦੇ, ਪੰਡਤ ਦੱਸਦਾ ਬਦਲ ਕੇ ਗੱਲ, ਇਹ ਤਾਂ ਮੁਸਲਮਾਨ ਨੇ ਵੀ ਨਹੀਂ ਦੱਸੀ ਬਦਲ ਕੇ ਗੱਲ ਸਾਡੀ। ਸਾਰਾ ਜ਼ੋਰ ਲੱਗਿਆ ਕਿਹਦਾ? ਹਿੰਦੂ ਦਾ ਲੱਗਿਆ ਸਾਰਾ, ਪੰਡਤ ਦਾ ਸਾਰਾ ਜ਼ੋਰ ਲੱਗਿਆ ਵੀ ਇਹ ਗੱਲ ਨੂੰ ਬਦਲ ਦਈਏ। ਉਹਨਾਂ ਦੇ ਖਿਲਾਫ ਹੈ ਸਿਮਰਤੀ ਦੇ, ਸਿਮਰਤੀ ਦੇ ਵੇਦ ਕੀ ਪੁੱਤਰੀ ਸਿਮਰਤੀ ਭਾਈ। ਕੁਰਾਨ ਨੂੰ ਕਿਹਾ ਕੁਛ ਇੱਥੇ? ਫਿਰ ਕੁਰਾਨ ਨੂੰ ਤਾਂ ਕਿਹਾ ਹੀ ਨਹੀਂ ਕੁਛ। ਇਸ ਕਰਕੇ ਮੁਸਲਮਾਨ ਨਹੀਂ ਖਿਲਾਫ ਹੈਗਾ ਸਾਡੇ, ਉਹ ਤਾਂ ਪੱਥਰ ਪੂਜਾ ਨਹੀਂ ਹੈ, ਮੂਰਤੀ ਪੂਜਾ ਨਹੀਂ, ਉਹ ਤਾਂ ਸਰੀਰ ਨੂੰ ਮੰਨਦਾ ਹੀ ਹੈ ਨਹੀਂ। ਆਪਣੇ ਨਬੀਆਂ ਦੇ ਸਰੀਰ ਨੂੰ ਨਹੀਂ ਮੰਨਦਾ, ਅਸੀਂ ਸਰੀਰ ਨੂੰ ਮੰਨੀ ਜਾਂਦੇ ਹਾਂ। ਜੋ ਉਹ ਤਾਂ ਫੋਟੋ ਨਹੀਂ ਮੰਨਦੇ ਕਿਸੇ ਨੂੰ। ਸਿੱਖਾਂ ਨੂੰ ਕਹਾ ਨੇ, ਹਾਲਾਂਕਿ ਸਿੱਖੀ ਉਹ ਤਾਂ ਬਹੁਤ ਕਹਾ, ਮੁਸਲਮਾਨਾਂ ਨੂੰ ਸਿੱਖੀ ਬਹੁਤ ਕਹਾ, ਇਸਲਾਮ ਨੂੰ ਸਿੱਖੀ ਬਹੁਤ ਕਹਾ, ਪਰ ਅੱਜ ਦਾ ਸਿੱਖ ਮੁਸਲਮਾਨ ਨੂੰ ਪਿੱਛੇ ਹੈ ਮੰਨਣ ਚ, ਸਮਝਣ ਚ, ਗੁਰਬਾਣੀ ਨੂੰ ਸਮਝਣ ਚ ਮੰਨਣ ਚ ਪਿੱਛੇ ਹੈ। ਉਹ ਜਿੰਨਾ ਆਪਣੀ ਕੁਰਾਨ ਨੂੰ ਸਮਝਦੇ ਮੰਨਦੇ ਨੇ, ਇੰਨਾ ਸਿੱਖੀ ਨੂੰ ਸਮਝਦੇ ਔਰ ਮੰਨਦੇ ਨਹੀਂ। ਇਸ ਕਰਕੇ ਅਸੀਂ ਪਿੱਛੇ ਹਾਂ।
ਰਹਾਉ। ਕਟੀ ਨਾ ਕਟੈ ਤੂਟ ਨਹਿ ਜਾਈ, ਸਾ ਸਾਪਣ ਹੋਏ ਜਗ ਕੋ ਖਾਈ।
ਇਹ ਕੀ ਹੈ? ਜਿਹੜੀ ਮੋਹ ਦੀ ਡੋਰ ਹੈ ਨਾ, ਮੰਨ ਲਈ ਅਸੀਂ, ਇਹਨਾਂ ਦਾ ਤੋੜਦਿਆਂ ਟੁੱਟਦੀ ਨਹੀਂ।
ਕਟੀ ਨਾ ਕਟੈ
ਹੁਣ ਹੁਣ ਕੱਟਦਿਆਂ ਕੱਟ ਵੀ ਨਹੀਂ ਹੁੰਦੀ, ਹੁਣ ਨਹੀਂ ਕੱਟ ਹੁੰਦੀ, ਸਾਤੇ ਆਪ ਨਾ ਟੁੱਟਦੀ ਹੈ।
ਤੂਟ ਨਹਿ ਜਾਈ,
ਇਹ ਤਾਂ ਮਰ ਕੇ ਵੀ ਨਹੀਂ ਟੁੱਟਦੀ, ਮੋਹ ਇੱਥੇ ਹੀ ਰਹਿ ਜਾਂਦਾ। ਇਹ ਤਾਂ ਮਰ ਕੇ ਵੀ ਨਹੀਂ ਟੁੱਟਦੀ।
ਸਾ ਸਾਪਣ ਹੋਏ ਜਗ ਕੋ ਖਾਈ,
ਇਹ ਮੋਹ ਹੈ ਦੁਬਾਰਾ ਜਨਮ ਦਵਾਉਣ ਦਾ ਕਾਰਨ। ਇਹ ਮਾਇਆ ਦਾ ਮੋਹ ਹੈ। ਮਾਇਆ ਸੱਪਣ ਹੋ ਕੇ ਇਸ ਤਰੀਕੇ ਨਾਲ ਖਾਈ ਜਾਂਦੀ ਹੈ। ਅਕਲ ਖਾਂਦੀ ਹੈ ਤੇਰੀ, ਤੈਨੂੰ ਤਾਂ ਨਹੀਂ ਖਾਂਦੀ ਮਾਇਆ। ਮਾਇਆ ਕੀ ਖਾਂਦੀ? ਮਤਲਬ ਹੈ ਜਿਹੜੀ ਮਾਇਆ ਸੱਪਣੀ ਖਾਂਦੀ ਕੀ ਹੈ? ਸੱਪਣੀ ਖਾਂਦੀ ਹੈ ਸਾਡਾ ਗਿਆਨ। ਅਕਲ ਖਾ ਗਈ ਸਾਰੀ ਹੋਈ, ਬੇਅਕਲ ਬਣਾਤੇ। ਸਾ ਸਾਪਣ ਹੋਏ, ਸੱਪਣ ਹੋ ਕੇ ਜੱਗ ਨੂੰ ਕਿਵੇਂ ਖਾਂਦੀ ਹੈ?
ਜਗ ਕੋ ਖਾਈ।
ਸਰੀਰ ਨੂੰ ਨਹੀਂ ਖਾਂਦੀ। ਸਰੀਰ ਤਾਂ ਆਪੇ ਮਾਇਆ ਹੈ, ਮਾਇਆ ਨੂੰ ਮਾਇਆ ਨਹੀਂ ਖਾਂਦੀ ਹੁੰਦੀ।
ਖਾਂਦੀ ਆ ਅਕਲ ਨੂੰ, ਬੇਅਕਲ ਬਣਾ ਕੇ ਇੱਥੇ ਹੀ ਆ ਜਾ ਮੁੜ ਕੇ ਮੇਰੇ ਕੋਲ, ਮੇਰੇ ਨਾਲ ਜੁੜਿਆ ਰਹਿ। ਉਹ ਅਕਲ ਨਹੀਂ ਹੋਣ ਦਿੰਦੀ ਪੈਦਾ ਚਾਹੀਦੇ ਨੂੰ ਵੀ ਮਾਇਆ ਨੂੰ ਛੱਡ ਜਵੇ, ਮੈਨੂੰ ਲਵਾਰਸ ਕਰ ਜਵੇ। ਮਾਇਆ ਚਾਹੁੰਦੀ ਹੈ ਮੈਨੂੰ ਲਵਾਰਸ ਨਾ ਕਰ ਜਵੇ, ਮੇਰੇ ਨਾਲੇ ਜੁੜਿਆ ਰਹੇ। ਇਹਦੀ ਅਕਲੇ ਖਾਈ ਜਾਂਦੀ ਹੈ, ਉਹ ਅਕਲ ਪੈਦਾ ਹੀ ਨਹੀਂ ਹੋਣ ਦਿੰਦੀ ਇਹਦੇ ਵਿੱਚ, ਉਹ ਉਸ ਰਾਹ ਹੀ ਨਹੀਂ ਤੁਰਨ ਦਿੰਦੀ ਮਾਇਆ। ਹਾਂਜੀ,
ਹਮ ਦੇਖਤ ਜਿਨ ਸਭ ਜਗ ਲੁਟਿਆ।
ਮੈਂ ਦੇਖ ਰਿਹਾ ਸਾਰਾ ਜੱਗ ਲੁੱਟ ਰਹੀ ਹੈ। ਲੁੱਟਿਆ, ਦੇਖੋ ਲੁੱਟਿਆ ਲਫ਼ਜ਼ ਹੈ, ਉੱਤੇ ਖਾਈ ਲਿਖਿਆ, ਹੁਣ ਲੁੱਟਿਆ ਲਿਖਿਆ। ਲੁੱਟਿਆ ਗਿਆ ਨਾ, ਗਿਆਨ ਲੁੱਟ ਲਿਆ, ਇਹਨਾਂ ਦੀ ਅਕਲ ਲੁੱਟ ਲਈ, ਇਹਨਾਂ ਦੀ ਬੁੱਧ ਲੁੱਟ ਲਈ, ਖਾਈ ਲੁੱਟ ਲਿਆ ਨਾ।
ਖਾਈ ਥੱਲੇ ਲੁੱਟ।
ਹੁਣ ਲੁੱਟਿਆ ਲਫ਼ਜ਼ ਵਰਤਿਆ, ਇਹ ਲੁੱਟਿਆ ਮਾਇਆ ਨੇ, ਲੁੱਟ ਕੇ ਖਾ ਗਈ। ਆਪਾਂ ਕਹਿੰਦੇ ਲੁੱਟ ਕੇ ਖਾ ਗਿਆ, ਅਕਲ ਖਾ ਗਈ, ਲੁੱਟ ਕੇ ਖਾ ਗਈ, ਬਸ ਲੁੱਟਿਆ। ਆਪਣੇ ਨਾਲ ਜੋੜ ਲਿਆ, ਉਧਰ ਜੋੜਨੇ ਨਹੀਂ ਦਿੱਤਾ ਇਹਨੂੰ, ਇਹਦੇ ਮੋੜ ਨਾਲ ਨਹੀਂ ਜੋੜਨ ਦਿੱਤਾ, ਆਪਣੇ ਨਾਲ ਜੋੜ ਲਿਆ।
ਕਹੋ ਕਬੀਰ
ਹੂੰ
ਕਹੋ ਕਬੀਰ ਮੈਂ ਰਾਮ ਕਹਿ ਛੁੱਟਿਆ।
ਕਬੀਰ ਕਹਿੰਦਾ ਪਰ ਮੈਂ ਤਾਂ ਰਾਮ ਕਿਹਾ, ਮੇਰੇ ਅੰਦਰ ਰਾਮ ਸੀ, ਮੇਰੀ ਗੱਲ 'ਚ ਰਾਮ ਹੈ, ਰਾਮ ਦਾ ਬਿਆਨ ਹੈ। ਮੈਂ ਰਾਮ ਦਾ ਬਿਆਨ ਕਰਕੇ ਛੁੱਟਿਆ, ਮੈਂ ਰਾਮ ਦਾ ਬਿਆਨ ਕਰ ਰਿਹਾ, ਲੋਕਾਂ ਨੂੰ ਰਾਮ ਬਾਰੇ ਦੱਸ ਰਿਹਾ, ਰਾਮ ਕਥਾ ਬਾਰੇ ਦੱਸ ਰਿਹਾ, ਇਸ ਕਰਕੇ ਮੇਰੇ ਨੇੜੇ ਨਹੀਂ ਆਉਂਦੀ, ਮੇਰੀ ਅਕਲ ਨਹੀਂ ਖਾਂਦੀ, ਮੇਰੀ ਅਕਲ ਨਹੀਂ ਖਾ ਸਕਦੀ ਇਹ। ਮੈਂ ਰਾਮ ਦੀ ਸ਼ਰਨ ਨਾ ਉੱਥੇ ਆਉਂਦੀ ਨਹੀਂ ਹੈ, ਇਹਦੀ ਮੰਨਦਾ ਨਹੀਂ। ਆਈ ਕਬੀਰ ਕੋਲ ਵੀ ਹੈ ਬਹੁਤ, ਕਬੀਰ ਨੇ ਮੰਨੀ ਨਹੀਂ। ਉਹ ਸ਼ਲੋਕ ਚ ਕਬੀਰ ਕਹਿ ਰਿਹਾ ਹੈ, ਕਬੀਰ ਆਈ ਮੁਝੇ ਪੇ ਅਨਕ ਕਰੇ ਕਰ ਭੇਖ। ਤੇ ਮੇਰੇ ਕੋਲ ਵੀ ਮਾਇਆ ਬਹੁਤ ਆਈ ਹੈ, ਕਈ ਭੇਖ ਚ ਆਈ ਹੈ, ਕਈ ਸੰਤ ਬਣ ਕੇ ਆਈ ਹੈ, ਕਿਸੇ ਸਲਾਹ ਦੇਣ ਵਾਲਿਆਂ ਦੇ ਭੇਖ ਚ ਆਈ ਹੈ। ਮੈਨੂੰ ਵੀ ਸਲਾਹ ਦਿੰਦੇ ਰਹੇ ਆ ਕੇ, ਮਨਾਉਂਦੇ ਰਹੇ ਵੀ ਨਾ ਮਾਲਾ ਨਹੀਂ ਛੱਡੀ ਦੀ, ਨਾ ਇਹ ਮੱਤ ਨਹੀਂ ਆਪਣੀ ਛੱਡੀ ਦੀ। ਜਦ ਉਪਰਾਮ ਹੋ ਗਿਆ ਮਾਲਾ ਵਾਲੀ ਮੱਤ ਤੋਂ, ਮਨਾਉਂਦੇ ਰਹੇ, ਅਨਕ ਕਰੇ ਕਰ ਭੇਖ, ਹਮ ਰਾਖੇ ਗੁਰ ਆਪਣੇ ਉਹਨੂੰ ਕੀਨੋ ਆਦੇਸ਼। ਮੈਨੂੰ ਜਿਹੜਾ ਗਿਆਨ ਸੀ ਮੇਰੀ ਰਕਸ਼ਾ ਉਹਨੇ ਕੀਤੀ, ਜੋ ਮੈਂ ਉਹਨਾਂ ਨੂੰ ਉਹਨਾਂ ਨਾਲ ਗੱਲਬਾਤ ਕੀਤੀ, ਮੈਂ ਜਵਾਬ ਦਿੱਤੇ, ਵਾਰਤਾਲਾਪ ਹੋਇਆ, ਜਿਹੜੇ ਮੈਨੂੰ ਸਮਝਾਉਣ ਆਏ ਸੀ ਉਹ ਮੱਥਾ ਟੇਕ ਕੇ ਗਏ ਨੇ ਮੈਨੂੰ ਵੀ ਤੁਸੀਂ ਫਸੇ ਹੋ, ਮੈਨੂੰ ਕਾਹਤੇ ਫਸਾਉਂਦੇ ਹੋ? ਜੇ ਤੁਸੀਂ ਫਸੇ ਹੋਏ ਹੋ ਮੈਨੂੰ ਨਾ ਫਸਾਓ ਭਾਈ, ਕਿਰਪਾ ਕਰੋ ਮੇਰੇ ਤੇ ਜਾਓ ਘਰ ਨੂੰ। ਕਹਿੰਦਾ ਉਹ ਆਦੇਸ਼ ਕਰਕੇ ਗਏ ਨੇ ਮੈਨੂੰ, ਆਏ ਮੈਨੂੰ ਮਨਾਉਣ ਸੀ ਪਰ ਆਦੇਸ਼ ਕਰਕੇ ਗਏ। ਹਮ ਰਾਖੇ ਗੁਰ ਆਪਣੇ, ਮੇਰੇ ਆਪਣੇ ਗਿਆਨ ਤੇ ਖੜਾ।